ਇਹ 10:45 ਵਜੇ ਅਸੀਂ ਇੱਥੋਂ ਗਏ ਆ, ਘਰ ਜਾਂਦੇ ਫੋਨ ਆ ਗਿਆ ਕਿ ਅੱਗ ਲੱਗੀ ਹੈਗੀ ਆ।
ਓਕੇ। ਨਹੀਂ, ਨੀਅਰ ਅਬਾਊਟ 1 ਘੰਟਾ ਹੋ ਗਿਆ।
ਜ਼ਿਆਦਾ।
1 ਘੰਟਾ ਹੋ ਗਿਆ ਜੀ।
ਇਹ ਨਹੀਂ ਜੀ, ਜ਼ਿਆਦਾ ਹੋ ਗਿਆ।
ਸਰ, 10:45 ਤੋਂ 11:45।
ਹਾਂਜੀ।
ਸਰ, ਤੁਸੀਂ ਕਿੰਨੇ ਵਜੇ ਫੋਨ ਕੀਤਾ ਫਾਇਰ ਬ੍ਰਿਗੇਡ ਤੇ?
ਅਸੀਂ ਉਸ ਵੇਲੇ ਹੀ ਕਰਤਾ, ਬੰਦਿਆਂ ਨੇ ਇੱਥੇ ਮੇਰੇ ਫੈਕਟਰੀ ਦੇ ਨਾਲ ਬੰਦੇ ਹੈਗੇ ਉਹਨਾਂ ਨੇ ਕਰਤਾ।
ਓਕੇ ਜੀ, 1 ਘੰਟਾ ਹੋ ਗਿਆ। ਤੁਸੀਂ ਟੈਕਸ ਦਿੰਦੇ ਹੋ?
ਹਾਂਜੀ।
ਜੀਐਸਟੀ ਦਿੰਦੇ ਹੋ? ਆਈਡੀ ਦਿੰਦੇ ਹੋ?
ਸਭ ਕੁਝ ਦਿੰਦੇ ਆ।
ਸਰ, ਤੁਸੀਂ ਦੇਖੋ, 1 ਘੰਟਾ ਲੱਗ ਗਿਆ ਤੁਹਾਡੇ ਇੱਥੇ ਅੱਗ ਦਾ ਕੰਮ ਬੁਝਾਉਣ ਲਈ। ਕਿੱਦਾਂ ਦੇਖ ਰਹੇ ਹੋ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ?
ਪਹਿਲੀ ਗੱਡੀ ਜਿਹੜੀ ਹੈਗੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਮੁੰਡਿਆਂ ਨੇ ਬੜੀ।
ਭਾਜੀ ਦੇਖੋ, ਅਗਲੇ ਅੱਗ ਬੁਝਾਉਣ ਤੇ ਲੱਗੇ ਹੋਏ ਆ, ਠੀਕ ਆ, ਬਟ ਹੁਣ ਜਿੱਦਾਂ ਹੁਣ ਥੋੜੀ ਨਲਾਇਕੀ ਵੀ ਹੈਗੀ ਆ ਆਮ ਆਦਮੀ ਪਾਰਟੀ ਦੀ।
ਸਰ, ਥੋੜੀ ਨਲਾਇਕੀ ਕਿ ਬਹੁਤ
ਭਾਈ, ਆਈਡੀ ਥੱਲੇ ਕਰੋ।
ਪੂਰੀ ਪੂਰੀ ਨਲਾਇਕੀ ਇਹਨਾਂ ਦੀ ਬੇਸਿਕਲੀ, ਕਿਉਂਕਿ ਦੇਖੋ ਪੂਰੀ ਨਲਾਇਕੀ ਹੈ, ਫੇਲ ਹੈਗਾ, ਐਡਮਿਨਿਸਟ੍ਰੇਸ਼ਨ ਦਾ ਪੂਰਾ ਫੇਲ ਹੀ ਹੈ।
ਨਲਾਇਕੀ? ਕਿੱਦਾਂ ਦੀ ਨਲਾਇਕੀ?
ਸਰ, ਜਿਵੇਂ ਪਹਿਲਾਂ ਤਿਆਰੀ ਕੀਤੀ ਗਈ ਸੀ, ਇਹਨਾਂ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਸੀਗੇ,
ਚਾਹੇ ਉਹ ਹੋਵੇ।
ਪਿੱਛੇ
ਇੱਕ ਮਿੰਟ
ਪਰ
ਕਰੋ ਫੋਨ।
ਸਰ, ਅੱਗ ਕਿੱਥੇ ਲੱਗੀ ਹੋਈ?
ਹਾਲ ਦੇਖੋ ਕੀ ਆ।
ਭਾਜੀ, ਅੱਗ ਫੈਕਟਰੀ 'ਚ ਲੱਗੀ ਹੋਈ ਆ।
ਫੈਕਟਰੀ ਦੇ ਵਿੱਚ। ਜਿਹੜਾ ਫਾਇਰ ਬ੍ਰਿਗੇਡ ਗੱਡੀ ਆ ਗਈ ਟਾਈਮ ਸਰ? ਫਾਇਰ ਬ੍ਰਿਗੇਡ ਦੀ ਗੱਡੀ ਟਾਈਮ ਸਰ ਆ ਗਈ?
ਗੱਡੀ ਟਾਈਮ ਸਿਰ ਜ਼ਰੂਰ ਆ ਗਈ ਹੈ, ਚਲੋ ਜਿੱਥੇ ਸ਼ੂਟ ਦਾ, ਪਰ ਪਾਣੀ ਸਾਰਾ ਬਾਹਰ ਆ ਰਿਹਾ।
ਹੁਣ ਪਾਣੀ ਕਿੱਥੇ ਆ ਰਿਹਾ?
ਇਹ 'ਚ ਜ਼ਰੂਰ ਆਮ ਆਦਮੀ ਪਾਰਟੀ ਦੀ ਨਲਾਇਕੀ ਜ਼ਰੂਰ ਹੈਗੀ ਹੈ, ਐਡਮਿਨਿਸਟ੍ਰੇਸ਼ਨ ਫੇਲ ਹੈਗਾ।
ਬਾਹਰ ਕਿੱਥੇ ਸਰ?
ਉਹਨਾਂ ਕੋਲ ਪਾਈਪਾਂ ਹੀ ਫਟੀਆਂ ਹੈਗੀਆਂ, ਚਾਰ ਵਾਰੀ ਖੁੱਲ ਚੁੱਕੀ। ਚਲੋ ਆਪਾਂ ਪਹਿਲਾਂ ਕਹਿੰਦੇ ਵੀ ਆਪਾਂ ਗੱਲਾਂ ਨਾ ਕਰੀਏ, ਪਰ ਗੱਲ ਨੂੰ ਹਲੇ ਵੀ ਅੱਗ ਤੇ ਕਾਬੂ ਨਹੀਂ ਪੈ ਪਾ ਰਿਹਾ because ਪਾਣੀ ਬਾਹਰ।
ਅਰੇ ਭਾਜੀ, ਫੋਨ ਪਿੱਛੇ ਕਰੋ।
ਇਹ ਸਾਹਿਬ, ਇਹ ਨਿਸ਼ਾਨ ਜੀ,
ਲੱਗਦਾ ਕਿ ਗੱਡੀ ਹੋਰ ਮੰਗਾਉਣ ਦੀ ਜ਼ਰੂਰਤ ਪੈਣੀ ਹੈ। ਆਪਾਂ ਕਹਿ ਤਾ ਕਿ ਘੱਟੋ ਘੱਟ ਦੋ ਗੱਡੀਆਂ ਹੋਰ ਮੰਗਾਓ ਐਟਲੀਸਟ।
ਨਿਸ਼ਾਨ ਜੀ, ਇਹ ਮੈਂ ਇੱਕ ਛੋਟਾ ਕੁਐਸਚਨ ਪੁੱਛਣਾ ਚਾਹੁੰਦਾ।
ਜਿਹੜੀ ਅੱਗ
ਅੱਗ ਲੱਗੀ ਫੈਕਟਰੀ ਦੇ ਵਿੱਚ, ਫਾਇਰ ਬ੍ਰਿਗੇਡ ਦਾ ਪਾਣੀ ਕਿੱਥੇ ਆ ਰਿਹਾ?
ਚਲੋ ਪਾਣੀ ਰੋਡ ਦੇ ਸਾਰੇ ਦੇ ਸਾਹਮਣੇ ਹੀ ਹੈ ਪਾਣੀ, ਰੋਡ ਤੇ ਆ ਰਿਹਾ।
ਓਕੇ ਨਿਸ਼ਾਨ ਜੀ, ਇੱਕ ਸਰ, ਇੱਕ ਕੁਐਸਚਨ ਹੋਰ ਪੁੱਛਣਾ। ਸਰ, ਇਹ ਦੀਵਾਲੀ ਦਾ ਸੀਜ਼ਨ ਆ, ਮਹੀਨੇ 2 ਮਹੀਨੇ 3 ਮਹੀਨੇ ਪਹਿਲੇ ਇਸ ਚੀਜ਼ ਦੀ ਤਿਆਰੀ ਕੀਤੀ ਜਾਂਦੀ।
ਇੰਤਜ਼ਾਮ ਹੁੰਦੇ ਇਹਨਾਂ ਦੇ ਸਰ।
ਬਿਲਕੁਲ ਬਿਲਕੁਲ, ਇਸ ਚੀਜ਼ ਦੀ ਤਿਆਰੀ ਹੋਣੀ ਚਾਹੀਦੀ ਸੀਗੀ।
ਅੱਜ ਕਿਹੜੀ ਤਿਆਰੀ ਤੁਹਾਨੂੰ ਦਿਖਦੀ ਵੀ ਆਮ ਆਦਮੀ ਪਾਰਟੀ ਦੀ ਵੀ ਆ ਕਿਸੇ ਫਾਇਰ ਬ੍ਰਿਗੇਡ ਦੀ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਕਹਿੰਦਾ ਫੇਲਿਅਰ ਹੈ ਆਮ ਆਦਮੀ ਪਾਰਟੀ, ਟੋਟਲੀ ਫੇਲਿਅਰ ਹੈ ਐਡਮਿਨਿਸਟ੍ਰੇਸ਼ਨ।
ਸਰ, ਦੇਖਿਆ ਜਾਵੇ ਇਸ ਵਾਰ ਇਹਨਾਂ ਨੂੰ ਨਵੀਆਂ ਗੱਡੀਆਂ ਵੀ ਦਿੱਤੀਆਂ ਗਈਆਂ, ਪਰ ਮੌਕੇ ਤੇ ਦੋ ਹੀ ਗੱਡੀਆਂ ਪਹੁੰਚੀਆਂ ਅਜੇ ਤੱਕ, ਜਿਸ ਚੋਂ ਇੱਕ
ਅਜੇ ਭਾਜੀ, ਫੋਨ ਪਿੱਛੇ ਕਰੋ।
ਨਹੀਂ,
ਮੇਰੇ ਮਹੱਲੇ ਦਾ ਕੰਮ ਹੈ,
ਪਾਈਪਿੰਗ ਸੈੱਟ ਬੈਟਰੀ।
ਹਲੇ ਇੱਕੋ ਗੱਡੀ ਪਹੁੰਚੀ ਹੈ, ਬਾਕੀ ਦੋ ਉਹਨਾਂ ਕੋਲ ਹੋਰ ਉਹਨੂੰ ਕਿਹਾ ਵੀ ਮੰਗਾਓ ਇੱਥੇ, ਪਰ ਪਾਈਪਾਂ ਫਟੀਆਂ ਹੋਈਆਂ।
ਖੁਦ ਹੀ ਹੋ ਸਾਰੇ ਆ ਹੀ ਵੱਡਾ ਭਰਾ ਮੇਰਾ।
ਮੈਂ ਤਾਂ ਚਲੋ ਪਹਿਲਾਂ ਕਹਿੰਦਾ ਸੀ ਚਲੋ ਇਹ ਸਾਡਾ ਮਕਸਦ ਵੀ ਅੱਗ ਬੁੱਝੇ ਵੀ, ਚਲੋ ਅਸੀਂ ਹਲੇ ਸਾਡਾ ਟਾਈਮ ਇਹ ਵੀ ਅੱਗ ਬੁਝਣੀ ਚਾਹੀਦੀ, ਪਰ ਹਲੇ ਵੀ ਉਹਨਾਂ ਨੇ ਨਲਾਇਕੀ ਇੰਨੀ ਹੈ ਵੀ ਚਾਰ ਵਾਰੀ ਪਾਈਪ ਖੁੱਲ ਗਈ ਆ।
ਭਾਜੀ, ਫੈਕਟਰੀ ਦੇ ਨਾਲ ਭਾਜੀ, ਫੈਕਟਰੀ ਦੇ ਨਾਲ ਇੱਕ ਸ਼ੋਪ ਹੈ, ਉੱਥੇ ਵੀ ਅੱਗ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ
ਨਹੀਂ, ਉਧਰ ਹਲੇ ਬਚਾ ਕੇ ਉਹ ਨਹੀਂ, ਉਹ ਸ਼ਾਪ ਇਹਨਾਂ ਦੀ ਆਪਣੀ ਹੈ, ਫੈਕਟਰੀ ਦੇ ਅੰਦਰ ਦੀ ਆ, ਰਸਤਾ ਅੰਦਰ ਹੀ ਆ, ਬਟ ਨਾਲ ਦੀ ਸਾਈਡ ਤੇ।
ਭਾਈ, ਇੱਥੇ ਬਣਦਾ ਕੀ ਹੈ ਫੈਕਟਰੀ ਦੇ ਵਿੱਚ?
ਅੰਦਰ। ਭਾਜੀ, ਇਲੈਕਟ੍ਰੋਨਿਕ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇਲੈਕਟ੍ਰੋਨਿਕ ਮਸ਼ੀਨਾਂ ਦੇ ਨਾਲ ਨਾਲ ਦੀਆਂ ਦੁਕਾਨਾਂ ਨੂੰ
ਸਰ, ਕੇਸੀ ਦੀ ਫੈਕਟਰੀ ਹੈ।
ਕਿਸ ਚੀਜ਼ ਦੀ ਫੈਕਟਰੀ ਹੈ ਭਾਜੀ?
ਭਾਜੀ, ਕੇਸੀ ਦੀ ਫੈਕਟਰੀ।
ਦੇਖੋ, ਜਦੋਂ ਅੱਗ ਨਹੀਂ ਅਗਰ ਬੁੱਝੇਗੀ ਤਾਂ ਅੱਗ ਫੈਲੇਗੀ, ਅਗਰ ਨਹੀਂ ਬੁੱਝੇਗੀ ਤਾਂ ਨਾਲ ਦੇ ਪਾਸੇ ਵੀ।
ਭਾਜੀ, ਕੇਸੀ ਦੀ ਫੈਕਟਰੀ, ਫੈਕਟਰੀ ਕੇਸੀ ਦੀ ਹੈ,
ਗੱਡੀ ਵੀ ਅੱਗ ਖੜੀ ਹੋ ਚੁੱਕੀ, ਉਹਨੂੰ ਕਿਉਂ ਨਹੀਂ ਸਟਾਰਟ ਕੀਤਾ ਜਾ ਰਿਹਾ ਜੀ?
ਨਹੀਂ ਭਾਜੀ,
ਫੈਕਟਰੀ ਕੇਸੀ ਦੀ ਹੈ।
ਵਰਕਿੰਗ ਨਹੀਂ ਸੀ।
ਉਹ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਹੈਗੀ, ਉਹ ਆਪਣੇ ਐਸਐਚਓ ਸਾਹਿਬ ਦੀ ਗੱਡੀ ਹੈਗੀ ਹੈ, ਉਹ ਆਪ ਆਏ।
ਭਾਜੀ, ਫੈਕਟਰੀ ਕਾਹਦੀ ਹੈ?
ਸਰ, ਕੇਸੀ ਦੀ ਫੈਕਟਰੀ ਮਾੜਾ ਦੱਸ ਦਿਓ ਸਰ।
ਪਾਵਾ ਗਏ ਨੇ।
ਪਿੱਛੇ ਕਰ ਲਓ ਫੋਨ।
ਰਬੜ ਫੈਕਟਰੀ, ਚਾਚਾ ਜੀ ਸਾਡੀ ਫੈਕਟਰੀ ਆ, 30 ਸਾਲ 30 ਸਾਲ ਦੀ ਰਬੜ ਦੀ ਫੈਕਟਰੀ ਹੈ,
ਅੱਛਾ, ਕੇਸੀ ਦੀ ਭਾਜੀ।
ਭਾਜੀ, ਜਿੱਦਾਂ ਕਿ ਹੁਣ ਫਾਇਰ ਬ੍ਰਿਗੇਡ ਦੇ ਪਾਣੀ,
ਕੀ ਬੰਦਾ ਭਾਜੀ ਰਬੜ ਦਾ?
ਟੈਨਿਸ ਬਾਲ ਦੀ ਹੈ।
ਫਾਇਰ ਬ੍ਰਿਗੇਡ ਵੱਲੋਂ ਪਾਣੀ ਅੰਦਰ ਨਹੀਂ ਮਾਰਿਆ ਜਾ ਰਿਹਾ, ਅੱਗ ਨਹੀਂ ਬੁਝਾਈ, ਅੱਗ ਵਧਦੀ ਨਜ਼ਰ ਆ ਰਹੀ, ਕਿੱਦਾਂ ਦੇਖਦੇ ਜੀ?
ਭਾਜੀ, ਮੈਂ ਤਾਂ ਇਹੀ ਕਹੂੰਗਾ ਇਹਨਾਂ ਦੀ ਇਸ ਟਾਈਮ ਆਮ ਆਦਮੀ ਪਾਰਟੀ ਪੂਰੀ ਨਲਾਇਕੀ ਹੈ ਵੀ ਉਹਨਾਂ ਨੂੰ ਸਮਾਨ ਹੀ ਨਹੀਂ ਪ੍ਰੋਵਾਈਡ ਪੂਰਾ ਕਰਾਇਆ, ਵਿਚਾਰੇ ਉਹ ਵੀ ਕੀ ਕਰਨ, ਉਹ ਤਾਂ ਆਪਣੇ ਲੋ ਆਏ ਆ, ਅੱਗ ਬੁਝਾ ਰਹੇ ਆ, ਪਰ ਉਹਨਾਂ ਕੋਲ ਪਾਈਪਾਂ ਹੀ ਲੀਕ ਹੋਈਆਂ ਪਈਆਂ, ਫਟੀਆਂ ਪਈਆਂ, ਚਾਰ ਪੰਜ ਦੀ ਪਾਈਪ ਇੱਥੇ ਖੁੱਲ ਗਈ ਆ।
ਸੋ ਦੱਸ ਦਈਏ ਕਿ ਮੌਕੇ ਤੋਂ ਜਿਹੜੀ ਗੱਡੀ ਦੇ ਵਿੱਚੋਂ ਪਾਣੀ ਨਿਕਲ ਰਿਹਾ ਸੀਗਾ, ਗੱਡੀ ਇੱਥੋਂ ਜਾ ਚੁੱਕੀ ਹੈ।
ਅੱਗ ਤੁਹਾਡੇ ਸਾਹਮਣੇ ਹਲੇ ਬੁਝ ਹੀ ਨਹੀਂ ਪਾ ਰਹੀ। ਸਾਨੂੰ ਤਾਂ ਮੇਨ ਮਕਸਦ ਵੀ ਸਾਡੀ ਅੱਗ ਉੱਧਰ ਪਹਿਲਾਂ ਫੈਕਟਰੀ ਦੀ ਬੁੱਝ ਹੋਏ ਤੇ ਘੱਟੋ ਠੀਕ ਆ, ਬਟ ਹੁਣ ਹਾਲਾਤ ਇਹਨਾਂ ਦੇ ਮਾੜੇ ਕੀ।
ਭਾਜੀ, ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ ਹਲੇ ਤੱਕ?
ਮੇਰੇ ਖਿਆਲ ਭਾਜੀ ਅੱਧਾ ਕੁ ਘੰਟਾ ਹੋ ਗਿਆ, ਘੰਟਾ ਕੁ ਹੋ ਗਿਆ।
ਅੱਛਾ, ਘੰਟਾ ਹੋ ਗਿਆ। ਘੰਟੇ ਦੇ ਵਿੱਚ ਅੱਗ ਬੁਝੀ ਨਹੀਂ, ਵੱਧਦੀ ਦੀ ਨਜ਼ਰ ਆ ਰਹੀ ਹੈ ਸਾਨੂੰ ਵੀ, ਕਿਉਂਕਿ ਦੇਖੋ ਲਾਈਵ ਤੇ ਦਿਖਾ ਸਕਦੇ ਆ।
ਹਾਂ, ਵੱਧ ਰਹੀ ਭਾਜੀ ਹਲੇ, ਕਿਉਂਕਿ ਪਾਣੀ ਨੇ ਜਾਣ ਨਹੀਂ ਰਹਿਣਾ ਅੰਦਰ।
ਪੁੱਛਣਾ ਚਾਹੁੰਦਾ, ਅੱਗ ਲੱਗੀ ਅੰਦਰ, ਜਿੰਨੀ ਵਾਰੀ ਫਾਇਰ ਬ੍ਰਿਗੇਡ ਨੇ ਪਾਣੀ ਉਹਨੂੰ ਕੀਤਾ, ਪਾਣੀ ਅੰਦਰ ਗਿਆ ਕਿ ਬਾਹਰ ਰੋਡ ਤੇ ਗਿਆ?
ਚਲੋ ਯਾਰ, ਦੇਖੋ, ਉਹਨਾਂ ਦੀ ਕੋਸ਼ਿਸ਼ ਪੂਰੀ ਹੈਗੀ ਹੈ, ਉਹ ਤਾਂ ਵਿਚਾਰੇ ਆਪਣੇ ਨੂੰ ਅੱਗ ਬੁਝਾਉਣਾ ਚਾਹੁੰਦੇ ਆ।
ਸਰ, ਸੀਜ਼ਨ ਹੈਗਾ ਦੀਵਾਲੀ ਦਾ, ਇਹਦੇ ਚ ਇਹਨਾਂ ਦੀ ਪ੍ਰੀਪਰੇਸ਼ਨ ਪਿਛਲੇ 1 ਮਹੀਨੇ ਚੱਲ ਰਹੀ।
ਮੈਂ ਸਹਿਮਤ, ਇਹ ਮੇਰੇ ਚਾਚੇ ਦੀ ਫੈਕਟਰੀ, ਕੋਈ ਐਸੀ ਗੱਲ ਨਹੀਂ ਹੈਗੀ ਆ, ਉਹ ਪੂਰੀ ਕੋਸ਼ਿਸ਼ ਕਰ ਰਹੇ ਆ ਬੁਝਾਉਣ ਦੀ ਅੱਗ।
ਜੀ ਸਰ।
ਪਾਈਪ ਖੁੱਲ ਜਾਂਦੀ ਆ, ਕੋਈ ਗੱਲ ਨਹੀਂ, ਅਗਲੇ ਚਾਹੁੰਦੇ ਵੀ ਅੱਗ
ਭਾਈ, ਅੱਗ ਲੱਗਣ ਦਾ ਕਾਰਨ ਕੀ ਹੈ?
ਨਹੀਂ ਦੇਖੋ ਸਰ, ਦੇਖਿਆ ਜਾਵੇ
ਉਹ ਆਪਣੀ ਕੋਸ਼ਿਸ਼
ਪੂਰੀ। ਦੇਖੋ, ਇਸ ਟਾਈਮ ਆਪਾਂ ਇਸ ਟਾਈਮ ਕਿਸੇ ਦੀ ਇੱਥੇ ਗਲਤੀ ਨਹੀਂ ਕਰ ਸਕਦੇ ਆਪਾਂ, ਸਿਰਫ ਇੱਕ ਆਪਾਂ ਤੇ
ਜਿਹੜੇ 1 ਮਹੀਨੇ ਤੋਂ ਤਿਆਰੀ ਚੱਲ ਰਹੀ, ਇਹਨਾਂ ਦੀ ਕੋਈ ਤਿਆਰ ਗਲਤੀ ਨਹੀਂ।
ਭਰਾ ਮੇਰੇ, ਦੇਖੋ, ਅਸੀਂ ਇਸ ਟਾਈਮ ਕਿਸੇ ਦੀ ਗਲਤੀ ਨਹੀਂ ਚਾਹੁੰਦੇ ਕੋਈ ਕੱਢਣੀ। ਇਸ ਟਾਈਮ ਮਾਹੌਲ ਹੈ ਵੀ ਉੱਥੇ ਅੱਗ ਲੱਗੀ ਆ, ਅੱਗ ਨੂੰ ਕਾਬੂ ਪਾਇਆ ਜਾਵੇ, ਸਾਡਾ ਮੇਨ ਮਕਸਦ ਹੈ।
ਜੀ ਸਰ।
ਉਹ ਵੀ ਪੂਰੀ ਕੋਸ਼ਿਸ਼ ਕਰ ਰਹੇ ਆ।
ਸਰ ਸਰ ਸਰ
ਪਾਣੀ ਦਾ 5 ਨੰਬਰ ਪੈਂਦਾ।
ਥਾਣਾ ਕਿਲੇ ਨੰਬਰ 5 ਪੈਂਦਾ ਹੈ, ਪਰ 5 ਨੰਬਰ ਤੇ ਐਸਐਚਓ ਸਾਹਿਬ ਨਹੀਂ ਇੱਥੇ, ਐਸਐਚਓ ਸਾਹਿਬ ਹੈ ਬਾਵਾ ਖੇਲਦੇ।
ਚਲੋ ਸਰ, ਦੇਖੋ, ਇਹ ਤਾਂ ਇਨਫੋਰਮੇਸ਼ਨ ਜਿੱਦਾਂ ਤਾਂ ਮਿਲਦੀ ਜਾਏਗੀ, ਸਾਰੇ ਇੱਥੇ ਆਉਂਦੇ ਰਹਿਣਗੇ। ਹਰ ਇੱਕ ਬੰਦੇ ਕੋਲ ਜਦੋਂ ਲੱਗ ਰਿਹਾ ਪਤਾ ਵੀ ਅੱਗ ਲੱਗੀ ਹੈ ਤਾਂ ਬਹੁਤ
ਸਰ ਸਰ ਇੱਕ ਛੋਟਾ ਸਵਾਲ, ਤੁਹਾਡੇ ਚਾਚਾ ਜੀ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਅੱਗ ਦੇ ਉੱਤੇ ਕਾਫੀ ਹੱਦ ਤੱਕ ਕੰਟਰੋਲ ਕੀਤਾ ਗਿਆ, ਪਰ ਹਜੇ ਤੱਕ ਵੀ ਜਿਹੜੀ ਅੱਗ ਦੇ ਲਪਟਾਂ ਅੰਦਰ ਨਜ਼ਰ ਆ ਰਹੀਆਂ।
ਯਾਰ ਭਾਈ, ਤੁਹਾਡੇ ਸਾਹਮਣੇ ਹੈ, ਕੋਈ ਹੋ ਜਾਓ, ਹੋ ਸਕਦਾ ਕੋਈ ਉੱਪਰ ਡਿੱਗੀ ਹੋਏ, ਕੋਈ ਰੋਡ ਹੈਗੀ ਹੈ।
ਸਰ, ਫਿਰ ਵੀ ਦੇਖਿਆ ਜਾਵੇ ਦੀਵਾਲੀ ਤੇ ਓਨੇ ਪਟਾਕੇ ਨਹੀਂ ਲੱਗੇ ਜਿੰਨੀਆਂ ਸ਼ਹਿਰ 'ਚ ਅੱਗ ਲੱਗ ਚੁੱਕੀ ਆ।
ਭਾਜੀ, ਇਹ ਤਾਂ ਹੁਣ ਕੁਦਰਤੀ ਮਾਰ ਕਹਿ ਸਕਦੇ ਆਪਾਂ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ, ਅਚਾਨਕ ਲੱਗੀ ਹੈ ਤੇ ਅਸੀਂ ਤਾਂ ਬਸ ਇਹੀ ਚਾਹਾਂਗੇ ਸਾਰੇ ਰਲ ਮਿਲ ਕੇ ਵੀ ਪਹਿਲਾਂ ਅੱਗ ਤੇ ਕਾਬੂ ਪਾਇਆ ਜਾਵੇ, ਬਾਕੀ ਗੱਲਾਂ ਬਾਅਦ 'ਚ ਕਰਾਂਗੇ।
ਸਰ, ਜਿਵੇਂ ਮੌਕੇ ਤੇ ਫਾਇਰ ਬ੍ਰਿਗੇਡ
ਥਾਣਾ ਫਾਇਰ ਬ੍ਰਿਗੇਡ ਹੋਏ ਗੱਲ ਕਰਦੇ ਆ ਲੋਕਲ ਨਿਵਾਸੀਆਂ ਨਾਲ। ਸਰ,
ਫਾਇਰ ਬ੍ਰਿਗੇਡ ਦੀ ਜਿਹੜੀ ਕਿ ਪਾਈਪ ਜਿਹੜੀ ਲੀਕ ਹੋ ਚੁੱਕੀ ਹੋਈ ਹੈ ਤੇ ਜਿਹੜਾ ਪਾਣੀ ਰੋਡ ਦੇ ਉੱਤੇ ਹੀ ਡਿੱਗਦਾ ਹੋਇਆ ਨਜ਼ਰ ਆ ਰਿਹਾ।
ਦੱਸਦੇ ਕਿ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਕੀਤੀ ਗਈ ਸੀਗੀ। ਸੋ ਆਹ ਦੇਖੋ ਜੀ, ਇਹੋ ਜਿਹੇ ਕੰਮ ਨੇ। ਆਹ ਦੇਖੋ ਕਿਸ ਪ੍ਰਕਾਰ ਜਿਹੜੀ ਆ ਪਾਈਪ ਦੀ ਸੈਟਿੰਗ ਨਹੀਂ ਹੋ ਰਹੀ।
ਤੇ ਕਾਬੂ ਪਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਜਿਹੜੀ ਇਹ ਦੇਖ ਸਕਦੇ ਹੋ ਅੱਗ ਕਿਸ ਤਰੀਕੇ ਦੇ ਨਾਲ ਇਹਦੇ
ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਆ ਮੌਕੇ ਦੇ ਉੱਤੇ। ਹਮ ਦੇਖਦੇ ਆ ਕਿ ਕਿੰਨਾ ਕੁ ਕੰਮ ਹੋ ਰਿਹਾ ਫਾਇਰ ਬ੍ਰਿਗੇਡ ਵੱਲੋਂ।
ਉਹ ਭਰਾਵਾ ਚੱਲਦਾ ਹੀ ਨਹੀਂ ਪਿਆ ਕੁਛ, ਬੰਦ ਕੀ ਕਰਾਂ।
ਉਹ ਭਾਜੀ ਲੈਟ ਹੁਣ ਗੱਡੀ ਪਹੁੰਚ ਰਹੀ ਹੈ।
ਫਾਇਰ ਬ੍ਰਿਗੇਡ ਅਧਿਕਾਰੀਆਂ ਵੱਲੋਂ ਜਿਹੜੀ ਹੁਣ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸਰਕਾਰ ਦੇ ਸਰਕਾਰੀ ਮੁਲਾਜ਼ਮਾਂ ਦੇ ਕੰਮ।
ਕਾਫੀ ਜਿਹੜਾ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੋਈ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਛੋਟੀ ਮੈਂ ਇਧਰੋਂ
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਹੋਰ ਗੱਡੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਕਾਫੀ ਜਿਹੜਾ ਕਿ ਮੁਹੱਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਾ ਹੋਇਆ ਹੈ। ਥਾਣਾ ਪ੍ਰਭਾਰੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਹੋਏ ਨੇ।
ਫਾਇਰ ਬ੍ਰਿਗੇਡ ਦੀ ਪਾਣੀ ਦਾ ਕੰਮ ਜਿਹੜਾ ਹੋ ਰਿਹਾ ਬਾਹਰ।
ਲੈ ਕੇ ਜਾ ਰਹੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੋਈ ਹੈ। ਮੌਕੇ ਤੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਹੱਲਾ ਨਿਵਾਸੀਆਂ ਵੱਲੋਂ ਵੀ ਜਿਹੜਾ ਕਿ ਪੂਰੀ ਜਿਹੜੀ ਹੈਲਪ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਫਾਇਰ ਬ੍ਰਿਗੇਡ ਦੇ ਉੱਤੇ ਹੋ ਤੁਸੀਂ?
ਉੱਤੇ ਕੇਬਲ ਨੂੰ ਅੱਗ ਲੱਗ ਗਈ।
ਸਰ, ਤੁਸੀਂ ਫਾਇਰ ਬ੍ਰਿਗੇਡ ਤੋਂ ਹੋ?
ਉਹ ਮੁਲਾਜ਼ਮ ਖੜੇ ਅਫਸਰ ਸਾਡੇ।
ਸਰ, ਤੁਸੀਂ ਕੌਣ ਹੋ?
ਉਹ ਜਾਓ।
ਸਰ, ਤੁਸੀਂ
ਉਹ ਦੇਖੋ ਭਾਈ, ਇਧਰੋਂ ਬੜਾ ਪਾਣੀ ਆ ਰਿਹਾ, ਇਧਰੋਂ ਭਾਈ ਆ ਲੱਗੀ ਹੋਇਆ, ਇਦਾਂ ਨਾ ਕਰੋ, ਆ ਲੱਗੀ ਅੱਗੇ ਆਏ ਨਹੀਂ ਆਏ।
ਮਾੜੇ ਵੀਰੋ, ਸਾਈਡ ਤੇ ਰਹੀਓ।
ਹੋ ਗਈ, ਹੋ ਗਈ।